ਇਹ ਜਿਹੜੇ ਤੁਸੀਂ ਪੌੜਾਂ ਦੇ ਦਰਸ਼ਨ ਕਰ ਰਹੇ ਹੋ, ਇਹ ਸਾਰੇ ਗੁਰੂ ਅਰਜਨ ਦੇਵ ਜੀ ਦੇ ਵੇਲੇ ਦੇ ਨੇ। ਆ ਸਾਰੀ ਇਹ ਟੋਈ ਲੱਗੀ ਚੂਨੇ ਦੇ ਨਾਲ, ਇਹ ਅੱਜ ਵੀ ਮੌਜੂਦ ਆ। ਤੇ ਕਿਸੇ ਕਾਰਨਾਂ ਕਰਕੇ ਇੱਥੋਂ ਦੇ ਕੁਝ ਲੋਕਾਂ ਵੱਲੋਂ ਗੁਰੂ ਅਰਜਨ ਦੇਵ ਜੀ ਨੂੰ ਇੱਥੇ ਸਰੋਵਰ ਬਣਾਉਣ ਤੋਂ ਰੋਕ ਦਿੱਤਾ ਗਿਆ।
ਅਮੁੱਲ ਦੀਵਾਨ, ਅਮੁੱਲ ਤੁਲ, ਅਮੁੱਲ ਪ੍ਰਵਾਨ, ਅਮੁੱਲ ਬੁੱਧੀ ਇੰਦ ਇਦਾਸਣ ਬੈਠੇ ਦੇਵਤਿਆਂ ਦਰ ਨਾਲੇ। ਗਾਵੇ ਸਿੱਧ ਸਮਾਧੀ ਅੰਦਰ, ਗਾਵਣ ਸਾਧ ਵਿਚਾਰੇ, ਗਾਵਣ ਜਤੀ ਸਤੀ ਸੰਤੋਖੀ ਗਾਵੀ ਗਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪਹਿਲਾਂ ਤਾਂ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਆ ਜੋ। ਤੇ ਅੱਜ ਹੈਗਾ ਸੰਗਰਾਂਦ ਦਾ ਪਵਿੱਤਰ ਦਿਹਾੜਾ ਤੇ ਆਪਾਂ ਪਹੁੰਚ ਗਏ ਬੀੜ ਬਾਬਾ ਬੁੱਢਾ ਸਾਹਿਬ। ਕਰੋ ਦਰਸ਼ਨ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ। ਬਾਹਰ ਆ ਦੇ ਥੱਲੇ। ਉਹ ਬਾਬਾ ਨਾਨਕ ਮੇਰੇ ਹੈਂ
ਤਾਂ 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 ਨਹੀਂ ਲਾਉਣਾ ਨਹੀਂ।
ਹਾਂ, ਲਾਉਣਾ ਤਾਂ ਪੈਣਾ ਹੀ ਆ। ਅੱਜ ਹੈਗੇ ਅਸੀਂ ਦੋਵੇਂ ਜਾਣੇ ਰਹਿ ਗਏ, ਮੈਂ ਤੇ ਗੰਮਾ ਸੇਠ ਹੈ। ਗੰਮਿਆ, ਅੱਜ ਵੀ ਅਸੀਂ ਦੋਵੇਂ ਜਾਣੇ ਆ, ਦੂਜੀ ਸੰਗਤ ਸਾਡੇ ਨਾਲ ਅੱਜ ਨਹੀਂ ਆਈ। ਤੇ ਹੁਣ ਅਸੀਂ ਇੱਥੇ ਆ ਗਏ ਹਾਂ ਸੁਰ ਸਿੰਘ ਤੇ ਅੰਦਰ ਤੁਹਾਨੂੰ ਦਰਸ਼ਨ ਕਰਾਉਂਦੇ ਆ ਬਾਬਾ ਬਿਧੀ ਚੰਦ ਜੀ ਦੇ ਗੁਰੂ ਘਰ ਆਏ ਆ। ਤੇ ਅੱਜ
ਹੋਰ ਹੋਰ ਤਿਸ ਤੇ ਭਾਰ ਤਲੈ ਗਮਨ ਜੋਰ, ਨੀ ਜਾਤ ਰੰਗਾ ਕੇ ਨਾਵ, ਸਭਨਾ ਲਿਖਿਆ ਉਰੀ ਕਲਾਮ। ਇਹੋ ਲੇਖਾ ਲਿਖ ਜਾਣ ਕੋਏ। ਸਾਈ ਭਈ ਕਾਰ ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਮੂਰਖ ਅੰਧ ਘੋਰ, ਅਸੰਖ ਜੋਰ ਹਰਾਮ ਖੋਰ, ਅਸੰਖ ਅਮਰ ਲਗਾ ਸਿਰ ਗਏ ਭਾਰ। ਨਾਨਕ ਨੀਚ ਐ ਵਿਚਾਰ, ਵਾਰਿਆ ਨਾ ਜਾਵਾਂ ਇੱਕ ਵਾਰ। ਜੋ ਤੁਧ ਭਾਵੈ ਸਾਈ। ਦਾਤਾ ਦਿਲ ਨਾ ਸਮਾਏ, ਕੇਤੇ ਮੰਗੇ ਜੋੜ ਅਪਾਰ, ਕੇਤੇ ਬਹਿਸ ਨਹੀਂ ਵਿਚਾਰ, ਕੇਤੇ ਸਭ ਕਾਰ, ਕੇਤੇ ਲੈ ਲੈ ਮੁਕਰ ਪਾਏ।
ਦਰਬਾਰ ਸਾਹਿਬ ਦੇ ਬੈਕ ਸਾਈਡ ਤੇ ਇਹ ਪੁਰਾਣੀਆਂ ਕੰਧਾਂ ਅੱਜ ਵੀ ਮੌਜੂਦ ਨੇ, ਜਿਹੜੀ ਕਿ ਛੋਟੀ ਇੱਟ ਦੀਆਂ ਬਣੀਆਂ ਨੇ। ਤੇ ਹੁਣ ਅੱਗੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਪਾਵਨ ਮਹਿਲਾਂ ਦੇ, ਜਿੱਥੇ ਕਿ ਛੇਵੇਂ ਪਾਤਸ਼ਾਹ ਜੀ ਆਪ ਪਹੁੰਚੇ ਸੀ। ਇਹਦਾ ਇਤਿਹਾਸ ਵੀ ਮੈਂ ਇੱਥੇ ਮੈਂਸ਼ਨ ਜ਼ਰੂਰ ਕਰੂੰਗਾ, ਤੁਸੀਂ ਪੜ੍ਹ ਸਕਦੇ ਹੋ।
ਭਾਈ ਭਾਗਮੱਲ ਜੀ ਦੀ ਬੇਨਤੀ ਪ੍ਰਵਾਨ ਕਰਕੇ ਸੁਰ ਸਿੰਘ ਨਗਰ ਵਿਖੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਚਰਨ ਪਾਏ ਸੀ, ਜਿੱਥੇ ਵੱਡਾ ਗੁਰਦੁਆਰਾ ਸਾਹਿਬ ਸੁਭਾਏਮਾਨ ਹੈ। ਫਿਰ ਭਾਗਮੱਲ ਜੀ ਨੇ ਬੇਨਤੀ ਕਰਕੇ ਇਹਨਾਂ ਮਹਿਲਾਂ ਵਿੱਚ ਛੇਵੇਂ ਸਤਿਗੁਰੂ ਜੀ ਦੇ ਚਰਨ ਪਵਾਏ ਤੇ ਹਜ਼ਾਰ ਵਿੱਘਾ ਜ਼ਮੀਨ ਦਾ ਤੇ ਇਹ ਮਹਿਲ ਛੇਵੇਂ ਗੁਰੂ ਜੀ ਨੂੰ ਭੇਟਾ ਕਰ ਦਿੱਤੇ। ਬੇਨਤੀ ਕੀਤੀ, ਸਤਿਗੁਰੂ ਜੀ ਸੁਰ ਸਿੰਘ ਵਿੱਚ ਸਿੱਖੀ ਪ੍ਰਚਾਰ ਦਾ ਮਹਾਨ ਕੇਂਦਰ ਸਥਾਪਿਤ ਕਰੋ। ਸਤਿਗੁਰੂ ਜੀ ਨੇ ਬਚਨ ਕੀਤਾ, ਭਾਈ ਭਾਗਮੱਲ ਜੀ, ਸਮਾਂ ਆਉਣ ਤੇ ਸਿੱਖੀ ਦਾ ਮਹਾਨ ਕੇਂਦਰ ਬਣ ਜਾਏਗਾ। ਛੇਵੇਂ ਸਤਿਗੁਰੂ ਜੀ ਨੇ ਸ੍ਰੀ ਕੀਰਤਪੁਰ ਸਾਹਿਬ ਤੋਂ ਬਾਬਾ ਬਿਧੀ ਚੰਦ ਜੀ ਦੇ ਸੁਪੁੱਤਰ ਬਾਬਾ ਲਾਲ ਚੰਦ ਜੀ ਨੂੰ ਬਖਸ਼ਿਸ਼ਾਂ ਬਖਸ਼ ਕੇ ਇਹਨਾਂ ਮਹਿਲਾਂ ਵਿੱਚ ਨਿਵਾਸ ਕਰਕੇ ਸਿੱਖੀ ਪ੍ਰਚਾਰ ਦੀਆਂ ਸੇਵਾਵਾਂ ਸੌਂਪੀਆਂ, ਜੋ ਨਿਰੰਤਰ ਜਾਰੀ ਚੱਲ ਰਹੀਆਂ ਨੇ।
ਗਿਆਨ ਵਿਚਾਰ, ਜੋਰ ਨ ਜੁਗਤੀ ਛੁਟੈ ਸੰਸਾਰ। ਜੇ ਹੱਥ ਜੋਰ ਕਰ ਵੇਖੈ ਸੋਏ, ਨਾਨਕ ਉੱਤਮ ਨੀਚ ਨ ਕੋਏ। ਰਾਤੀ ਰੁੱਤੀ ਥਿਤੀ ਵਾਰ, ਪਵਨ ਪਾਣੀ ਅਗਨੀ ਪਾਤਾਲ।
ਇਹ ਹੈ ਉਹ ਪੁਰਾਤਨ ਖੂਹ ਗੁਰੂ ਵੇਲੇ ਜੀ ਦਾ, ਜਿਹੜਾ ਕਿ ਅੱਜ ਵੀ ਸੁਰ ਸਿੰਘ ਦੀ ਧਰਤੀ ਤੇ ਮੌਜੂਦ ਨੇ।
ਜਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ, ਤਿਸ ਵਿੱਚ ਜੀ ਕੀਤੇ ਭਗਤ ਰਿੰਦ।
ਕਰੋ ਦਰਸ਼ਨ ਜੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਕੀਤੀਆਂ ਸੂਚੀ ਸੇਵਕ ਕੀਤੇ, ਨਾਨਕ ਰਚਨਾ ਅੰਤ।
ਇਹ ਪੁਰਾਤਨ ਸਥਾਨ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਪੁਰਾਤਨ ਉਸ ਖੂਹ ਦੇ ਤੇ ਇਹ ਪੁਰਾਤਨ ਮਹਿਲਾਂ ਦੇ, ਜਿਹੜੇ ਕਿ ਅੱਜ ਵੀ ਮੌਜੂਦ ਨੇ ਤੇ ਤੁਸੀਂ ਦਰਸ਼ਨ ਕਰ ਰਹੇ ਹੋ।
ਗਿਆਨ ਖੰਡ ਮੈਂ ਗਿਆਨ ਪ੍ਰਚੰਡ, ਤਿੱਥੈ ਨਾਦ ਵਿਨੋਦ ਕੋਟ ਅਨੰਦ। ਘੜੀਐ ਲੈ ਸੁਰਤ ਮਤ ਮਨ ਬੁੱਧ, ਤਿੱਥੈ ਘੜੀਐ ਸਦਾ ਸੱਚਾ ਕੀ ਸੁਧ।
ਆ ਦੇਖੋ ਤੁਸੀਂ, ਸਾਰੀਆਂ ਹੀ ਉਸ ਟਾਈਮ ਦੀਆਂ ਚੂਨੇ ਦੇ ਨਾਲ ਪੁਰਾਣੀਆਂ ਇੱਟਾਂ ਨਾਲ ਇਹ ਖੂਹ ਅੱਜ ਵੀ ਸੁਰ ਸਿੰਘ ਦੀ ਧਰਤੀ ਤੇ ਮੌਜੂਦ ਹੈ।
ਕਰਮ ਖੰਡ ਕੀ ਬਾਣੀ ਜੋਰ, ਤਿੱਥੈ ਹੋਰ ਨਾ ਕੋਈ ਹੋਰ। ਤਿੱਥੈ ਜੋਧ ਮਹਾਬਲ ਸੂਰ, ਤਿਨ ਮਹਿ ਰਾਮ ਰਹਿਆ ਭਰਪੂਰ। ਤਿੱਥੈ ਸੀਤੋ ਸੀਤਾ ਮਹਿਮਾ।
ਇਹ ਹੈ ਜੀ ਸੁਰ ਸਿੰਘ ਦਾ ਇੱਥੇ ਪਵਿੱਤਰ ਸਰੋਵਰ ਸਾਹਿਬ, ਤੁਸੀਂ ਦਰਸ਼ਨ ਕਰ ਰਹੇ ਹੋ। ਤੇ ਹੁਣ ਤੁਹਾਨੂੰ ਅੱਗੇ ਪੌੜਾਂ ਦੇ ਦਰਸ਼ਨ ਕਰਾਵਾਂਗੇ। ਗੁਰੂ ਅਰਜਨ ਦੇਵ ਜੀ ਨੇ ਇੱਥੇ ਪੌੜ ਬਣਾਏ ਸੀ। ਪਹਿਲਾਂ ਜਿਹੜਾ ਸਰੋਵਰ ਸਾਹਿਬ ਸੀ ਤਰਨ ਤਾਰਨ ਦੀ ਬਜਾਏ ਇੱਥੇ ਸੁਰ ਸਿੰਘ ਵਿਖੇ ਬਣਾਉਣਾ ਸੀ, ਪਰ ਇੱਥੋਂ ਦੇ ਕੁਝ ਲੋਕਾਂ ਨੇ ਬਣਾਉਣ ਨਹੀਂ ਦਿੱਤਾ। ਉਹ ਪੌੜ ਅੱਜ ਵੀ ਮੌਜੂਦ ਆ ਤੇ ਆਜੋ ਵੀਡੀਓ ਦੇ ਨਾਲ ਬਣੇ ਜ਼ਰੂਰ ਆਜੋ। ਤੇ ਹੁਣ ਤੁਹਾਨੂੰ ਅੱਗੇ ਜਾ ਕੇ ਇੱਧਰ ਪੌੜਾਂ ਦੇ ਦਰਸ਼ਨ ਕਰਾਉਂਦੇ ਆ, ਜਿਹੜੇ ਕਿ ਅੱਜ ਵੀ ਮੌਜੂਦ ਨੇ ਸੁਰ ਸਿੰਘ ਦੀ ਧਰਤੀ ਤੇ। ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਇੱਧਰ ਪੌੜਾਂ ਦੇ। ਇੱਧਰ ਆ ਜੀ ਗੁਰੂ ਕੀ ਫੌਜ ਦੇ ਘੋੜੇ ਆ, ਸਾਰੇ ਇੱਧਰ ਘੋੜੇ ਹੀ ਘੋੜੇ ਆ। ਧੰਨ ਛੇਵੇਂ ਪਾਤਸ਼ਾਹ, ਧੰਨ ਛੇਵੇਂ ਪਾਤਸ਼ਾਹ। ਬਹੁਤ ਜੀ, ਜੇ ਤੁਸੀਂ ਆਓਗੇ ਤਾਂ ਬੜੀ ਦੂਰ ਦੂਰ ਤੱਕ ਜਗ੍ਹਾ ਦੇਖਣ ਵਾਲੀਆਂ। ਇੱਧਰ ਦੂਰ ਤੱਕ ਤੁਸੀਂ ਘੋੜੇ ਦੇਖੋਗੇ। ਇੱਧਰ ਸਰੋਵਰ ਸਾਹਿਬ ਆ ਤੇ ਉੱਧਰ ਪੌੜ ਸਾਹਿਬ ਆ, ਉਹ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ, ਕਿਉਂਕਿ ਉਹ ਥੋੜ੍ਹਾ ਜਿਹਾ ਦੂਰ ਆ, ਮੋਟਰਸਾਈਕਲ ਲੈ ਕੇ ਚੱਲਦੇ ਆ। ਬਾਕੀ ਪਹਿਲਾਂ ਵੀ ਇਹ ਵੀਡੀਓਜ਼ ਪਾਈ ਸੀਗੀ ਤੇ ਅੱਜ ਦੁਬਾਰਾ ਤੁਹਾਨੂੰ ਦਰਸ਼ਨ ਕਰਾ ਰਹੇ ਆ, ਤੇ ਜਰੂਰ ਵੀਡੀਓ ਨੂੰ ਸ਼ੇਅਰ ਕਰ ਦਿਆ ਜੋ। ਅੱਜ ਅੱਗੇ ਜਾ ਕੇ ਤੁਹਾਨੂੰ ਬਾਬਾ ਦੀਪ ਸਿੰਘ ਜੀ ਦੇ ਜਨਮ ਸਥਾਨ ਦੇ ਵੀ ਦਰਸ਼ਨ ਕਰਾਵਾਂਗੇ। ਤੇ ਅੱਜ ਗਰਮੀ ਬਹੁਤ ਜ਼ਿਆਦਾ ਆ ਤੇ ਟਾਈਮ ਹਾਲੇ ਗਿਆਰਾਂ ਕੁ ਵਜੇ, ਗਿਆਰਾਂ ਵਜੇ ਆ, ਸਾਢੇ ਕੁ ਦਸ ਹੋਏ, ਸਾਢੇ ਦਸ, ਅਜੇ ਸਾਢੇ ਕੁ ਦਸ ਹੋਏ ਆ। ਹੁਣ ਚੱਲਦੇ ਆ, ਮੋਟਰਸਾਈਕਲ ਲੈ ਕੇ ਚੱਲਦੇ ਆ, ਉਧਰ ਦੂਰ ਆ, ਅਸੀਂ ਵਾਪਸ ਹੀ ਮੁੜ ਆਏ। ਇੱਧਰ ਹੈਗਾ ਜੀ ਲੰਗਰ ਹਾਲ, ਕਰੋ ਦਰਸ਼ਨ। ਇੱਧਰ ਹੈ ਜੀ ਲੰਗਰ ਗੁਰੂ ਕਾ। ਇੱਧਰ ਖੁੱਲਾ ਥਾਂ ਪਿਆ ਪਾਰਕਿੰਗ ਨੂੰ, ਬਹੁਤ ਜ਼ਿਆਦਾ ਵਾਧੂ। ਇਹ ਪੌੜ ਗੁਰੂ ਅਰਜਨ ਦੇਵ ਜੀ ਦੇ ਆਪਣੇ ਸਮੇਂ ਦੇ ਵਿੱਚ ਜਦੋਂ ਗੁਰੂ ਅਰਜਨ ਦੇਵ ਜੀ ਸੁਰ ਸਿੰਘ ਦੀ ਇਸ ਧਰਤੀ ਤੇ ਆਏ ਸੀ, ਤਾਂ ਇਹ ਗੁਰੂ ਸਾਹਿਬ ਨੇ ਇਸ ਜਗ੍ਹਾ ਤੇ ਸਰੋਵਰ ਬਣਾਉਣ ਦੀ ਤਿਆਰੀ ਕੀਤੀ। ਤਾਂ ਇਹ ਜਿਹੜੇ ਤੁਸੀਂ ਪੌੜਾਂ ਦੇ ਦਰਸ਼ਨ ਕਰ ਰਹੇ ਹੋ, ਇਹ ਸਾਰੇ ਗੁਰੂ ਅਰਜਨ ਦੇਵ ਜੀ ਦੇ ਵੇਲੇ ਦੇ ਨੇ। ਆ ਸਾਰੀ ਇੱਟ ਉਹੀ ਲੱਗੀ ਚੂਨੇ ਦੇ ਨਾਲ, ਇਹ ਅੱਜ ਵੀ ਮੌਜੂਦ ਆ। ਤੇ ਕਿਸੇ ਕਾਰਨਾਂ ਕਰਕੇ ਇੱਥੋਂ ਦੇ ਕੁਝ ਲੋਕਾਂ ਵੱਲੋਂ ਗੁਰੂ ਅਰਜਨ ਦੇਵ ਜੀ ਨੂੰ ਇੱਥੇ ਸਰੋਵਰ ਬਣਾਉਣ ਤੋਂ ਰੋਕ ਦਿੱਤਾ ਗਿਆ। ਤਾਂ ਗੁਰੂ ਸਾਹਿਬ ਜੀ ਨੇ ਇਹ ਪੌੜ ਤੇ ਇੱਥੋਂ ਦੀ ਧਰਤੀ ਛੱਡ ਕੇ, ਜਿਹੜਾ ਕਿ ਹੁਣ ਤੁਸੀਂ ਦਰਬਾਰ ਸ੍ਰੀ ਤਰਨਤਾਰਨ ਸਾਹਿਬ ਦੇ ਦਰਸ਼ਨ ਕਰਦੇ ਹੋ, ਉੱਥੇ ਜਾ ਕੇ ਗੁਰੂ ਸਾਹਿਬ ਜੀ ਨੇ ਇੱਥੋਂ ਚਾਲੇ ਪਾਤੇ। ਉੱਥੇ ਜਾ ਕੇ ਆਪਣੀ ਮੁੱਲ ਜ਼ਮੀਨ ਖਰੀਦ ਕੇ ਉਸ ਜਗ੍ਹਾ ਤੇ ਸਰੋਵਰ ਸਾਹਿਬ ਦੀ ਉਸਾਰੀ ਕੀਤੀ। ਤਾਂ ਇਹ ਤੁਸੀਂ ਜਿਹੜੇ ਦਰਸ਼ਨ ਕਰ ਰਹੇ ਹੋ, ਬੜੇ ਭਾਗਾਂ ਵਾਲੇ ਹੋ। ਇਹ ਜਿਹੜੇ ਤੁਸੀਂ ਪੌੜਾਂ ਦੇ ਦਰਸ਼ਨ ਕਰ ਰਹੇ ਹੋ ਗੁਰੂ ਅਰਜਨ ਦੇਵ ਜੀ ਦੇ ਉਸ ਵੇਲੇ ਦੇ ਨੇ, ਆਪਣੀ ਚਰਨ ਛੋਹ ਪ੍ਰਾਪਤ ਆ। ਇਹ ਪੌੜ ਅੱਜ ਵੀ ਮੌਜੂਦ ਆ ਪਿੰਡ ਸੁਰ ਸਿੰਘ ਦੀ ਧਰਤੀ ਤੇ, ਤੁਸੀਂ ਦਰਸ਼ਨ ਕਰ ਰਹੇ ਹੋ, ਬੜੇ ਭਾਗਾਂ ਵਾਲੇ ਹੋ। ਇੱਕ ਇੱਧਰਲੀ ਸਾਈਡ ਤੇ ਮੌਜੂਦ ਆ ਤੇ ਆਹ ਕੁਛ ਕੁ ਤੇ ਇੱਕ ਇੱਧਰਲੀ ਸਾਈਡ ਤੇ ਮੌਜੂਦ ਆ। ਇਹ ਅੱਜ ਵੀ ਮੌਜੂਦ ਆ। ਉਸ ਵੇਲੇ ਦੇ ਇਹ ਪੌੜ ਆ ਪੁਰਾਣੀ ਇੱਟ ਦੇ, ਤੇ ਜਿਹੜੇ ਕਿ ਚੂਨੇ ਦੇ ਨਾਲ ਲੱਗੇ ਹੋਏ ਸੀ। ਇਹ ਪੌੜਾਂ ਦੇ ਦਰਸ਼ਨ ਤੁਸੀਂ ਕਰ ਰਹੇ ਹੋ ਪਿੰਡ ਸੁਰ ਸਿੰਘ ਦੀ ਧਰਤੀ। ਕੁਝ ਲੋਕਾਂ ਵੱਲੋਂ ਇੱਥੇ ਸਰੋਵਰ ਬਣਨ ਤੋਂ ਇਨਕਾਰ ਕਰ ਦਿੱਤਾ ਗਿਆ ਉਸ ਵੇਲੇ 'ਚ, ਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਇੱਥੋਂ ਚਾਲੇ ਪਾ ਦਿੱਤੇ ਸੀ। ਤੇ ਅੱਗੇ ਜਾ ਕੇ ਜਿਹੜੇ ਆਪਾਂ ਦਰਸ਼ਨ ਕਰਦੇ ਹਾਂ ਸਰੋਵਰ ਸਾਹਿਬ ਤਰਨਤਾਰਨ ਸਾਹਿਬ, ਉੱਥੇ ਜਾ ਕੇ ਗੁਰੂ ਸਾਹਿਬ ਨੇ ਆਪਣੀ ਮੁੱਲ ਜ਼ਮੀਨ ਖਰੀਦ ਕੇ ਉੱਥੇ ਸਰੋਵਰ ਸਾਹਿਬ ਦੀ ਉਸਾਰੀ ਕਰਵਾਈ ਸੀ। ਤੇ ਇਹ ਆ ਉਹ ਜਗ੍ਹਾ, ਇਹ ਆ ਉਹ ਪੌੜ ਅੱਜ ਵੀ ਸੁਰ ਸਿੰਘ ਦੀ ਧਰਤੀ ਤੇ ਮੌਜੂਦ ਆ। ਤੇ ਜਿਹੜੇ ਤੁਸੀਂ ਗੁਰੂ ਘਰਾਂ ਦੇ ਦਰਸ਼ਨ ਕੀਤੇ ਆ, ਤੇ ਹੁਣ ਆਪਾਂ ਤੁਹਾਨੂੰ ਇਹ ਪੌੜਾਂ ਦੇ ਦਰਸ਼ਨ ਕਰਵਾਏ ਆ। ਅਸੀਂ ਸ਼ਹੀਦ ਭਾਈ ਤਾਰੂ ਸਿੰਘ ਜੀ ਦੇ ਅਸਥਾਨ ਤੇ ਜਾ ਰਹੇ ਸੀ ਤਾਂ ਸੁਰ ਸਿੰਘ ਪਿੰਡ ਦੇ ਵਿੱਚ ਆਹ ਦਰਵਾਜ਼ਾ ਮਿਲਿਆ, ਉੱਨੀ ਸੌ ਇਕਿਆਸੀ ਦਾ ਬਣਿਆ ਬਾਈ। ਆਹ ਯਾਦਗਾਰਾਂ ਸਿਰਫ ਇਧਰ ਮਾਝੇ ਦੀ ਧਰਤੀ ਤੇ ਮੌਜੂਦ ਆ। ਆਹ ਦੇਖ ਲਓ ਤੁਸੀਂ ਕਿੰਨਾ ਸੋਹਣਾ ਬਣਿਆ ਤੇ ਬੜਾ ਹੀ ਪਿਆਰਾ ਲੱਗਾ। ਆ ਤੁਸੀਂ ਦੇਖ ਲਓ ਇਹਦੇ ਚਾਰੇ ਪਾਸੇ, ਨੇੜੇ ਕਰਕੇ ਦਿਖਾ ਦਿੰਦਾ ਤੁਹਾਨੂੰ। ਹੈਂ, ਹਾਂ, ਪੂਰੀਆਂ ਐਨ ਸਾਰਾ ਬਣਿਆ, ਬਹੁਤ ਸੋਹਣਾ ਬਣਿਆ। ਆਹ ਦੇਖੋ ਇੱਧਰਲੀ ਸਾਈਡ ਤੋਂ ਵੀ ਕਾਫੀ ਸੋਹਣਾ ਬਣਿਆ। ਐਦਾਂ ਦੇ ਹੁਣ ਕਿਤੇ ਕਿਤੇ ਹੀ ਇਹ ਦਰਵਾਜ਼ੇ ਰਹਿ ਗਏ ਆ ਜਾਂ ਦਲਾਨ ਰਹਿ ਗਏ ਆ, ਬਾਕੀ ਸਾਰੇ ਖਤਮ ਹੋ ਗਏ ਆ। ਆਹ ਦੇਖ ਲਓ ਉੱਨੀ ਸੌ ਇਕਿਆਸੀ ਦਾ ਬਣਿਆ ਇਹ। ਲਓ ਜੀ, ਸੁਰ ਸਿੰਘ ਤੋਂ ਸਿੱਧਾ ਸ਼ਹੀਦ ਭਾਈ ਤਾਰੂ ਸਿੰਘ ਜੀ ਦੇ ਸਥਾਨ ਤੇ ਸਿਰਫ ਦੋ ਤਿੰਨ ਕਿਲੋਮੀਟਰ ਹੈ ਸੁਰ ਸਿੰਘ ਜੀ ਤੋਂ। ਤੇ ਆ ਜਾਓ ਅੰਦਰ ਕਰਾਉਂਦੇ ਆ ਤੁਹਾਨੂੰ ਦਰਸ਼ਨ ਸ਼ਹੀਦ ਭਾਈ ਤਾਰੂ ਸਿੰਘ ਜੀ ਦੇ ਸਥਾਨ ਦੇ, ਪਿੰਡ ਪੂਹਲਾ। ਇਹ ਵੀ ਗੁਰੂ ਘਰ ਬੜਾ ਸ਼ਾਨਦਾਰ ਤੇ ਬੜਾ ਸੋਹਣਾ ਬਣਿਆ ਤੇ ਇੱਥੇ ਵੀ ਕਾਰ ਸੇਵਾ ਚੱਲ ਰਹੀ ਹੈ, ਆ ਦੇਖ ਸਕਦੇ ਹੋ।
ਸ਼ਹੀਦ ਭਾਈ ਤਾਰੂ ਸਿੰਘ ਜੀ ਦਾ ਇਹ ਹੈ ਜੀ ਪਵਿੱਤਰ ਇਤਿਹਾਸ। ਇੱਧਰ ਹੈਗਾ ਜੀ ਉਸ ਵੇਲੇ ਦਾ ਪੁਰਾਣਾ ਇਹ ਖੂਹ, ਜਿਹੜਾ ਕਿ ਅੱਜ ਵੀ ਮੌਜੂਦ ਹੈ। ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ। ਇੱਧਰਲੀ ਸਾਈਡ ਹੈਗਾ ਜੀ ਲੰਗਰ ਹਾਲ ਤੇ ਇੱਧਰ ਬੈਕ ਸਾਈਡ ਤੇ ਸਰੋਵਰ ਸਾਹਿਬ। ਕਰੋ ਦਰਸ਼ਨ ਭਾਗਾਂ ਵਾਲੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇਹ ਪਵਿੱਤਰ ਸਥਾਨ ਸ਼ਹੀਦ ਭਾਈ ਤਾਰੂ ਸਿੰਘ ਜੀ ਦਾ ਪਿੰਡ, ਪਿੰਡ ਪੂਹਲਾ। ਦਰਸ਼ਨ ਕਰੋ ਜੀ ਜਨਮ ਸਥਾਨ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਪਹੂਵਿੰਡ। ਲਓ ਜੀ, ਇਹ ਸਥਾਨ ਤੇ ਕਰੋ ਦਰਸ਼ਨ ਜੀ, ਇੱਥੇ ਕਿ ਜਨਮ ਸਥਾਨ ਹੈ ਬਾਬਾ ਦੀਪ ਸਿੰਘ ਜੀ ਦਾ। ਇਧਰਲੀ ਸਾਈਡ ਹੈ ਜੀ ਪਵਿੱਤਰ ਸਰੋਵਰ ਸਾਹਿਬ। ਹੁਣ ਤਾਂ ਮੌਸਮ ਵੀ ਵਧੀਆ ਹੋ ਗਿਆ ਨਾ, ਪਹਿਲਾਂ ਤਾਂ ਗਰਮੀ ਸੀ, ਹੁਣ ਬੱਦਲ ਜੇ ਹੋ ਗਏ, ਥੋੜ੍ਹੀਆਂ ਥੋੜ੍ਹੀਆਂ ਕਣੀਆਂ ਪੈ ਰਹੀਆਂ। ਰੱਬ ਨੇ ਛਾਂ ਕਰਤੀ ਵੀ ਬਾਬੇ ਨਾਨਕ ਨੇ।
ਤੇਗਾਂ ਖਾਧੀਆਂ ਨੇ, ਤੇਗਾਂ ਮਾਰੀਆਂ ਨੇ, ਰੰਗ ਕੇ ਆਪਣੇ ਲਹੂ ਵਿੱਚ ਲਾਲ ਕੱਪੜੇ ਚੋਲੇ ਪਹਿਨ ਲਏ, ਸ਼ਹੀਦਾਂ ਲੜ ਰਹੀਆਂ ਨੇ।
ਇਧਰ ਬੈਕ ਸਾਈਡ ਤੇ ਬਹੁਤ ਸੋਹਣੇ ਬਈ ਬਾਥਰੂਮ ਬਣੇ ਆ, ਬਹੁਤ ਹੀ ਸੋਹਣੇ ਨਵੇਂ ਬਣੇ ਪੂਰੇ। ਲਓ ਜੀ, ਇੱਕ ਵੱਜ ਗਿਆ ਦੁਪਹਿਰ ਦਾ ਤੇ ਪਹੁੰਚ ਗਏ ਆ ਹਰੀਕੇ ਪੱਤਣ ਨਾਨਕਸਰ ਠਾਠ ਤੇ, ਤੇ ਇਦੋਂ ਅੱਗੇ ਘਰਾਂ ਨੂੰ ਚਾਲੇ ਪਾਉਂਦੇ ਆ। ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਆ ਜੋ। ਅੱਜ ਬਈ ਗਰਮੀ ਬਹੁਤ ਆ।
ਜਾਵਣੀ ਸਰ ਨਹੀਂ ਜਾਣਾ।
ਕਿੱਥੇ?
ਭਲਾਈ ਆਪੇ ਕਰੇ ਹਰਿ ਆਪ ਕਰਾਇ।
ਜੇ ਕੋ ਵਰਤੈ।